ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਪਹਿਲੀ ਵੀਡੀਓ ਦੇ ਵਿੱਚ ਆਪਾਂ ਜਾਣਿਆ ਤਾਂ ਕਿ ਬ੍ਰੇਨਵਾਸ਼ਿੰਗ ਕੀ ਹੁੰਦੀ ਹੈ। ਸੋ ਜਿਹੜੀ ਇਹ ਅੱਜ ਦੀ ਵੀਡੀਓ ਹੈ, ਇਹਦੇ ਵਿੱਚ ਆਪਾਂ ਉਸ ਦੇ ਅੰਦਰਲੇ ਰਾਜਾਂ ਬਾਰੇ ਜਾਣਾਂਗੇ ਕਿ ਇਹ ਮਨ 'ਤੇ ਕਿਵੇਂ ਕਾਬੂ ਕਰਦੀ ਹੈ। ਸੋ ਅੱਜ ਆਪਾਂ ਸ਼ੁਰੂ ਕਰਦੇ ਹਾਂ ਕਿ ਜਿਹੜੀ ਬ੍ਰੇਨਵਾਸ਼ਿੰਗ ਹੈ, ਇਹ ਕਿਵੇਂ ਕਰੀ ਜਾਂਦੀ ਹੈ। ਤਾਂ ਇਹਦਾ ਸਭ ਨਾਲ ਤੇ ਜਿਹੜਾ ਪਹਿਲਾ ਤਰੀਕਾ ਹੈਗਾ, ਉਹ ਹੈ ਆਈਸੋਲੇਸ਼ਨ। ਜਦੋਂ ਜਿਹੜੇ ਵਿਅਕਤੀ ਦੀ ਬ੍ਰੇਨਵਾਸ਼ਿੰਗ ਕਰਨੀ ਹੈ, ਤਾਂ ਉਹਨੂੰ ਬਾਹਰੀ ਸੰਸਾਰ ਨਾਲ ਤੋਂ ਉਹਦਾ ਕੱਟ ਆਊਟ ਕਰ ਦਿੱਤਾ ਜਾਂਦਾ ਹੈ। ਇਹਦਾ ਪਹਿਲਾ ਇੱਕ ਸਟੈਪ ਹੈ ਬ੍ਰੇਨਵਾਸ਼ਿੰਗ ਦਾ, ਜਿਹੜਾ ਕਿ ਬੜਾ ਜ਼ਰੂਰੀ ਹੈ। ਉਸਨੂੰ ਉਹਦੇ ਜਿਹੜੇ ਪੁਰਾਣੇ ਸਹਾਰੇ ਆ, ਜਿਹੜੇ ਪੁਰਾਣਾ ਲੋਕ ਸਹਾਰੇ ਦਿੰਦੇ ਆ ਜਾਂ ਉਹਨੂੰ ਸਲਾਹਾਂ ਦਿੰਦੇ ਆ, ਜਾਂ ਉਹਦਾ ਜਿਹੜਾ ਸਰਕਲ ਹੈ, ਉਸ ਦੇ ਨਾਲ ਤੇ ਬਿਲਕੁਲ ਉਹਨੂੰ ਕੱਟ ਆਫ ਕਰ ਦਿੱਤਾ ਜਾਂਦਾ। ਉਹਦੇ ਪਰਿਵਾਰ ਨਾਲ ਤੋਂ, ਰਿਸ਼ਤੇਦਾਰਾਂ ਨਾਲ ਤੋਂ, ਦੋਸਤਾਂ ਨਾਲ ਤੇ ਉਹ ਵਿਅਕਤੀ ਦੇ ਜਿਹੜੇ ਸੰਪਰਕ ਹੈ, ਉਹ ਤੋੜ ਦਿੱਤੇ ਜਾਂਦੇ ਆ। ਜਿਵੇਂ ਕਿ ਆਪਾਂ ਨੇ ਪਹਿਲੀ ਵੀਡੀਓ ਦੇ ਵਿੱਚ ਜਿਹੜੇ ਜੋਨਸ ਦੇ ਚੇਲੇ ਤੇ ਜਿਹੜੇ ਸ਼ਾਗਿਰਦ ਤੇ ਉਹਨਾਂ ਦੀ ਉਦਾਹਰਨ 'ਤੇ ਦੇਖਿਆ ਤਾਂ ਕਿ ਕਿਵੇਂ ਉਹਨਾਂ ਨੇ, ਜੋਨਸ ਨੇ ਉਹ ਆਪਣੇ ਚੇਲਿਆਂ ਦਾ ਬਾਹਰ ਵਾਲੀ ਦੁਨੀਆ ਨਾਲ ਤੇ ਪੂਰੀ ਤਰ੍ਹਾਂ ਕੱਟ ਆਊਟ ਉਹਨਾਂ ਦਾ ਕਰਤਾ ਤਾਂ ਜੰਗਲ ਦੇ ਵਿੱਚ ਉਹਨੂੰ ਲੈ ਗਿਆ, ਫਿਰ ਉੱਥੇ ਜਾ ਕੇ ਉਹਨਾਂ ਨੂੰ ਆਪਣੇ ਭਾਸ਼ਣ ਸੁਣਾਏ, ਆਪਣੀਆਂ ਗੱਲਾਂ ਸੁਣਾਈਆਂ ਅਤੇ ਹੌਲੀ ਹੌਲੀ ਉਹ ਜਿਹੜੀਆਂ ਗੱਲਾਂ ਤੀਆਂ ਉਹਨਾਂ ਦੇ ਦਿਮਾਗ 'ਤੇ ਪ੍ਰਭਾਵ ਪਾਉਂਦੀਆਂ ਗਈਆਂ ਅਤੇ ਉਹਨਾਂ ਨੂੰ ਜਿਹੜੀ ਬਾਹਰ ਵਾਲੀ ਦੁਨੀਆ ਉਹ ਆਪਣੀ ਦੁਸ਼ਮਣ ਲੱਗਣ ਲੱਗ ਤੀ ਉਹਨੇ ਕਿ ਨਹੀਂ ਜੀ, ਬਾਹਰ ਵਾਲੀ ਦੁਨੀਆ ਤਾਂ ਸਾਡੀ ਦੁਸ਼ਮਣ ਹੈ। ਹਾਂਜੀ, ਇਹਦਾ ਦੂਜਾ ਸਟੈਪ ਹੈਗਾ ਜਾਣਕਾਰੀ ਦਾ ਕੰਟਰੋਲ। ਇਹ ਇਹਦਾ ਦੂਜਾ ਹਥਿਆਰ ਹੈ। ਇਹਦੇ ਵਿੱਚ ਕਿਆ ਕਰਦਾ, ਜਿਸ ਵਿਅਕਤੀ ਦੀ ਬ੍ਰੇਨਵਾਸ਼ਿੰਗ ਕਰਨੀ ਹੈ, ਉਸ ਨੂੰ ਸਿਰਫ ਉਹੀ ਕਹਾਣੀਆਂ, ਫਿਲਮਾਂ ਜਾਂ ਗੱਲਾਂ ਦਿਖਾਈਆਂ ਜਾਂਦੀਆਂ ਹੈ ਜਿਹੜੀਆਂ ਕਿ ਉਹ ਬ੍ਰੇਨਵਾਸ਼ਿੰਗ ਕਰਨ ਵਾਲਾ ਵਿਅਕਤੀ ਚਾਹੁੰਦਾ ਹੈ ਕਿ ਹਾਂ, ਇਹਦੀ ਅਸੀਂ ਸੋਚ ਇਸ ਤਰ੍ਹਾਂ ਦੀ ਢਾਲੀਏ। ਉਸਨੂੰ ਉਸ ਤਰ੍ਹਾਂ ਦੀਆਂ ਗੱਲਾਂ ਵਾਰ-ਵਾਰ ਸੁਣਾਈਆਂ ਜਾਂਦੀਆਂ, ਉਸਨੂੰ ਉਸ ਟਾਈਪ ਦੀਆਂ ਫਿਲਮਾਂ ਦਿਖਾਈਆਂ ਜਾਂਦੀਆਂ ਹੈ ਅਤੇ ਕਿਉਂਕਿ ਉਹਦਾ ਬਾਹਰ ਵਾਲੀ ਦੁਨੀਆ ਨਾਲ ਤੇ ਤਾਂ ਕੱਟ ਆਫ ਹੁੰਦਾ, ਉਹਨੂੰ ਵਾਰ-ਵਾਰ ਉਹੀ ਚੀਜ਼ਾਂ, ਜਦ ਉਹਨੂੰ ਵਾਰ-ਵਾਰ ਇੱਕੇ ਗੱਲ ਸੁਣਾਈ ਜਾਂਦੀ ਹੈ ਤਾਂ ਉਸ ਨੂੰ ਲੱਗਣ ਲੱਗ ਜਾਂਦਾ ਕਿ ਨਹੀਂ, ਇਹ ਗੱਲ ਬਿਲਕੁਲ ਸੱਚੀ ਹੈ। ਇਹ ਜਿਹੜਾ ਮਨੁੱਖੀ ਦਿਮਾਗ ਹੈ, ਇਹ ਹੈ ਹੀ ਕੁਛ ਇਸ ਤਰ੍ਹਾਂ ਦੀ ਬਣਤਰ ਇਸ ਤਰ੍ਹਾਂ ਦੀ ਹੈ ਕਿ ਜਦੋਂ ਇੱਕੋ ਗੱਲ ਨੂੰ ਵਾਰ-ਵਾਰ ਇਹਨੂੰ ਸੁਣਾਇਆ ਜਾਂਦਾ ਹੈ ਮੋਟੀਵੇਟ, ਬੜੇ ਮੋਟੀਵੇਟ ਤਰੀਕੇ ਦੇ ਨਾਲ, ਉਸ ਤਰ੍ਹਾਂ ਦੀਆਂ ਹੀ ਉਸ ਗੱਲ ਦੇ ਨਾਲ ਰਿਲੇਟਡ ਫਿਲਮਾਂ ਦਿਖਾਈਆਂ ਜਾਂਦੀਆਂ ਹੈ ਅਤੇ ਖਬਰਾਂ ਦਿਖਾਈਆਂ ਜਾਂਦੀਆਂ ਤਾਂ ਜਿਹੜਾ ਮਨੁੱਖੀ ਦਿਮਾਗ ਆ, ਉਹ ਗੱਲ ਨੂੰ ਸੱਚ ਮੰਨ ਲੈਂਦਾ ਹੈ। ਉਸ ਤੋਂ ਬਾਅਦ ਉਹਦੀਆਂ ਭਾਵਨਾਵਾਂ ਦੇ ਨਾਲ ਖੇਲਣਾ ਸ਼ੁਰੂ ਕਰਦੇ ਹੈ। ਜਿਵੇਂ ਕਿ ਉਹਨੂੰ ਡਰ ਪਹਿਲਾਂ ਪਾਇਆ ਜਾਂਦਾ ਕਿ ਨਹੀਂ, ਜੇ ਤੂੰ ਇਸ ਤਰ੍ਹਾਂ ਦਾ ਨਾ ਕਰੇ ਤਾਂ ਤੇਰੇ ਨਾਲ ਬੜਾ ਜ਼ਿਆਦਾ ਬੁਰਾ ਹੋ ਜਾਊਗਾ, ਜੇ ਤਾਂ ਗੱਲ ਨਾ ਮੰਨੀ ਸਾਡੀ। ਸੋ ਇਸ ਤਰ੍ਹਾਂ ਉਹਨੂੰ ਡਰ ਦੇ ਨਾਲ ਫਿਰ ਉਹਨੂੰ ਲਾਲਚ ਦਿੱਤੇ ਜਾਂਦੇ ਆ ਕਿ ਦੇਖ, ਤੂੰ ਆਹ ਜੇ ਸਾਡਾ ਕੰਮ ਕਰੂੰਗਾ ਤਾਂ ਤੈਨੂੰ ਅਸੀਂ ਆਹ ਕੁਛ ਦਊਂਗੇ, ਤੈਨੂੰ ਅਸੀਂ ਆਹ ਰੱਖਿਆ ਦਊਂਗੇ, ਤੈਨੂੰ ਪੈਸੇ ਦਊਂਗੇ ਜਾਂ ਤੈਨੂੰ ਜੰਨਤ ਮਿਲੂਗੀ। ਅਤੇ ਫਿਰ ਉਹਦੇ ਨਾਲ ਉਹਦੇ ਦਿਮਾਗ ਦੇ ਵਿੱਚ ਇੱਕ ਝੂਠੀ ਉਮੀਦ ਵਿਅਕਤੀ ਦੇ ਦਿਮਾਗ ਦੇ ਵਿੱਚ ਜਗਾਈ ਜਾਂਦੀ ਹੈ। ਅਤੇ ਜਦੋਂ ਕੋਈ ਮਾੜਾ ਜਿਹਾ ਉਹਨਾਂ ਦੇ ਨਾਲ ਦਾ ਕੰਮ ਕਰਦਾ ਹੈ, ਜਿਹੜਾ ਕਿ brainwashing ਕਰਨ ਵਾਲਾ ਚਾਹੁੰਦਾ ਕਿ ਇਹਦੀ ਇਸ ਤਰ੍ਹਾਂ ਹੀ ਸੋਚ ਬਣੇ, ਜਦੋਂ ਉਸ ਦੇ ਅਨੁਸਾਰ ਉਹ ਕੋਈ ਥੋੜ੍ਹਾ ਬਹੁਤਾ ਕੰਮ ਕਰਦਾ ਤਾਂ ਵਿਅਕਤੀ ਦੀ ਬੜੀ ਤਾਰੀਫ ਕਰੀ ਜਾਂਦੀ ਕਿ ਵਾਹ ਵਾਹ ਜੀ, ਨਜ਼ਾਰਾ ਆ ਗਿਆ, ਲੈ ਬੜਾ ਵਧੀਆ, ਉਹਨੂੰ ਇਨਾਮ ਦਿੱਤੇ ਜਾਂਦੇ ਆ। ਸੋ ਉਹਦੇ ਅੰਦਰ ਇੱਕ ਵਿਅਕਤੀ ਅੰਦਰ ਇੱਕ ਭਾਵਨਾ ਹੁੰਦੀ ਆਉਂਦੀ ਹੈ ਕਿ ਨਹੀਂ ਯਾਰ, ਵੀ ਦੇਖੋ ਆਹ ਵਾਕਈ ਮੈਂ ਕੰਮ ਵਧੀਆ ਕਰਿਆ ਹੈ, ਦੇਖੋ ਵੀ ਮੇਰਾ ਕਿੰਨਾ ਇਹ ਇਹਦੀ ਮੇਰੇ ਗੱਲ ਦੀ ਇਹ ਤਾਰੀਫ ਹੋ ਰਹੀ ਹੈ। ਸੋ ਇਸ ਤਰ੍ਹਾਂ ਉਹਦੀ ਜਿਹੜੀ ਜਾਣਕਾਰੀ ਨੂੰ ਕੰਟਰੋਲ ਕਰਕੇ ਉਹਦੇ ਦਿਮਾਗ ਦੇ ਵਿੱਚ ਥੋਪਿਆ ਜਾਂਦਾ ਵੇ। ਤਾਂ ਹੌਲੀ ਹੌਲੀ ਕਿਆ ਹੁੰਦਾ ਹੈ, ਉਸ ਵਿਅਕਤੀ ਜਦ ਉਹ ਕਹਿਣਾ ਮੰਨਣ ਲੱਗ ਜਾਂਦਾ ਤਾਂ ਇੱਕ ਜਿਹੜੀ ਕੋਈ ਖਾਸ ਵਿਚਾਰਧਾਰਾ ਹੈ ਉਸ ਵਿਅਕਤੀ ਦੇ ਉੱਤੇ ਥੋਪ ਦਿੱਤੀ ਜਾਂਦੀ ਹੈ। Brainwashing ਦਾ ਅਸਲ ਟਾਰਗੇਟ ਹੈ ਤੁਹਾਡੀ ਪੁਰਾਣੀ ਪਹਿਚਾਣ ਨੂੰ ਤੋੜਨਾ। ਇਹ ਕਈ ਤਰੀਕਿਆਂ ਦੇ ਨਾਲ ਤੋੜੀ ਜਾਂਦੀ ਹੈ, ਜਿਵੇਂ ਲੰਬੀਆਂ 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 ਵਿਅਕਤੀ 'ਤੇ ਪੁੱਛਾਂ ਕਰੀਆਂ ਜਾਂਦੀਆਂ ਏ ਅਤੇ ਫਿਰ ਉਹਨੂੰ ਜਦ ਉਹ ਨਾ ਮੰਨੇ ਤਾਂ ਉਹਨੂੰ ਫਿਰ ਸਰੀਰਕ ਥਕਾਵਟ ਦਿੱਤੀ ਜਾਂਦੀ ਆ, ਉਹਨੂੰ ਸ ਸਰੀਰਕ ਥਕਾਵਟ ਮਹਿਸੂਸ ਕਰਾਈ ਜਾਂਦੀ, ਕਿਉਂਕਿ ਜਦ ਵਿਅਕਤੀ ਸਰੀਰਕ ਤੌਰ 'ਤੇ ਥੱਕ ਜਾਂਦਾ ਤਾਂ ਫਿਰ ਉਹ ਕਹਿਣਾ ਜਲਦੀ ਮੰਨਦਾ। ਜਦੋਂ ਫਿਰ ਉਹ ਵਿਅਕਤੀ ਇੱਕ ਗਰੁੱਪ ਦੇ ਵਿੱਚ ਹੁੰਦਾ ਏ ਤਾਂ ਉਹਦੇ ਵਿੱਚ ਇੱਕ ਸ਼ਰਮ ਦੇ ਭਾਵ ਜਗ ਜਗਾਏ ਜਾਂਦੇ ਕਿ ਦੇਖੋ ਵੀ ਇਹ ਗਰੁੱਪ ਇਹ ਕਰ ਰਿਹਾ, ਉਹ ਵਿਅਕਤੀ ਨੂੰ ਲੱਗਦਾ ਵੀ ਗਰੁੱਪ ਇਸ ਤਰ੍ਹਾਂ ਕਰ ਰਿਹਾ ਕਿ ਜੇ ਮੈਂ ਉਹ 'ਤੇ ਉਲਟ ਕੰਮ ਕਰੂੰਗੇ ਤਾਂ ਸਾਰੇ ਮੇਰਾ ਮਜ਼ਾਕ ਉਡਾਉਂਗੇ। ਸੋ ਜਦੋਂ ਉਹ ਤਿਆਰ ਹੋ ਜਾਂਦਾ, ਸੋ ਜਿਹੜੀ ਉਹ ਜਾਣਕਾਰੀ ਹੁੰਦੀ ਹੈ, ਇੱਕ ਨਵੇਂ Brainwashing ਕਰਨ ਵਾਲਾ ਵਿਅਕਤੀ ਹੈ, ਉਹ ਉਹਦੇ ਦਿਮਾਗ ਦੇ ਵਿੱਚ ਭਰ ਦਿੰਦਾ ਹੈ। ਸੋ ਇਸ ਤਰ੍ਹਾਂ ਹੀ ਉਹ ਬੰਦਾ ਹੈ ਜਿਹੜਾ ਆਪਣੇ ਗਰੁੱਪ ਦੇ ਪਿੱਛੇ ਪਿੱਛੇ ਫਿਰ ਚੱਲਣ ਲੱਗ ਜਾਂਦਾ ਵੀ ਨਹੀਂ ਆਹ ਦੇਖੋ, ਇਹ ਕਈ ਜਿੱਕਣਾ ਗਰੁੱਪ, ਇਹ ਗਰੁੱਪ ਵਿੱਚ ਵੀ ਇੱਕ Brainwashing ਕਰੀ ਜਾਂਦੀ ਹੈ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਅੱਤਵਾਦ ਹੈ, I S I ਦੇ ਅੱਤਵਾਦੀ ਹੁੰਦੇ ਜਿਹੜੇ, ਉਹਨਾਂ ਦੀ Brainwashing ਕਰਕੇ ਕਿਵੇਂ ਉਹਨੂੰ ਉਹਨਾਂ 'ਤੇ ਬੰਬ ਸੁਟਾਏ ਜਾਂਦੇ ਆ ਵੀ ਨਹੀਂ ਇਹ ਤਾਂ ਬੜਾ ਵਧੀਆ ਕੰਮ ਕਰ ਰਹੇ ਤੁਸੀਂ, ਦੇਖੋ ਤੁਸੀਂ ਤਾਂ ਜੰਨਤ ਦੇ ਵਿੱਚ ਜਾਓਗੇ। ਸੋ ਇਸ ਤਰ੍ਹਾਂ ਵਿਅਕਤੀ ਨੂੰ Brainwashing ਹੌਲੀ ਹੌਲੀ ਕਰਿਆ ਜਾਂਦਾ। ਸੋ ਇਹ ਇਸ ਤਰ੍ਹਾਂ ਇੱਕ ਦਿਨ ਦੀ ਖੇਡ ਨਹੀਂ ਹੁੰਦੀ, ਇਹ ਹੌਲੀ ਹੌਲੀ ਕਦਮ ਦਰ ਕਦਮ ਵਿਅਕਤੀ ਦੇ ਮਨ ਵਿੱਚ ਦਾਖਲ ਹੋ ਕੇ ਉਹਦੀ ਜਿਹੜੇ ਪੁਰਾਣੇ ਵਿਚਾਰ ਹੈ ਉਹਨਾਂ ਨੂੰ ਕੱਢਿਆ ਜਾਂਦਾ ਹੈ ਅਤੇ ਆਪਣੇ ਨਵੇਂ ਵਿਚਾਰ ਉਸ ਵਿਅਕਤੀ ਦੇ ਦਿਮਾਗ ਦੇ ਵਿੱਚ ਪਾਏ ਜਾਂਦੇ ਹੈ। ਸੋ ਇਸ ਤਰ੍ਹਾਂ ਆਪਾਂ ਨੇ ਅੱਜ ਦੇਖਿਆ ਕਿ ਜਿਹੜੇ Brainwashing ਹੈ, ਸਭ ਨਾਲੋਂ ਤਾਂ ਪਹਿਲਾਂ ਇਹ ਵਿਅਕਤੀ ਨੂੰ ਇੱਕ ਆਈਸੋਲੇਸ਼ਨ ਦੇ ਵਿੱਚ ਲੈ ਜਾਓ ਜੀ, ਜਿਸ ਦੇ ਵਿੱਚ ਉਹਦਾ ਬਾਹਰ ਵਾਲੀ ਜਿਹੜੀ ਬਾਹਰੀ ਦੁਨੀਆ ਉਹਦੇ ਨਾਲ ਤਾਂ ਉਹਦਾ ਪੂਰਾ ਕੱਟ ਆਫ ਉਹਦਾ ਕਰ ਦਿੱਤਾ ਜਾਂਦਾ ਅਤੇ ਫਿਰ ਉਹਨੂੰ ਜਿਹੜੇ ਜਿਸ ਤਰ੍ਹਾਂ ਦੀ ਗੱਲ Brainwashing ਕਰਨ ਵਾਲਾ ਬੰਦਾ ਚਾਹੁੰਦਾ ਹੈ ਕਿ ਇਹਨੂੰ ਇਸ ਤਰ੍ਹਾਂ ਦੀ ਇਹਦੀ ਸੋਚ ਬਣੇ, ਉਹ ਸੋਚ ਦੀਆਂ ਉਸਨੂੰ ਫਿਲਮਾਂ ਦਿਖਾਈਆਂ ਜਾਂਦੀਆਂ, ਉਹ ਗੱਲਾਂ ਵਾਰ-ਵਾਰ ਦੁਹਰਾਈਆਂ ਜਾਂਦੀਆਂ ਉਹਦੇ ਕੋਲ ਬੈਠ ਕੇ। ਫਿਰ ਗਰੁੱਪ ਦੇ ਵਿੱਚ ਉਹਨੂੰ ਰੱਖਿਆ ਜਾਂਦਾ ਜਿਸ ਤਰ੍ਹਾਂ ਦੇ ਉਹ ਸੋਚ ਦੇ ਵਿਅਕਤੀ ਹੁੰਦੇ ਆ, ਅਤੇ ਫਿਰ ਉਸ ਵਿਅਕਤੀ ਅੰਦਰ ਸ਼ਰਮ ਦੇ ਭਾਵ ਪੈਦਾ ਕਰੇ ਜਾਂਦੇ, ਗਿਲਟੀ ਦੇ, ਜਿਸ ਜਿਹਦੇ ਵਿੱਚ ਉਹਨੂੰ ਐਂ ਲੱਗਿਆ ਵੀ ਨਹੀਂ, ਜੇ ਮੈਂ ਇਹਨਾਂ 'ਤੇ ਅਲੱਗ ਗੱਲ ਕਰੂੰਗਾ ਤਾਂ ਸਾਰੇ ਰਲ ਕੇ ਮੇਰਾ ਮਜ਼ਾਕ ਉਡਾਉਂਗੇ ਕਿ ਲਓ ਜੀ, ਇੰਨਾ ਟਾਈਮ ਉਹਨੂੰ ਦਸ ਦਿਨ ਹੋ ਗਏ, ਹੁਣ ਤੱਕ ਇਹਨੂੰ ਸਮਝ ਨਹੀਂ ਆਈ। ਸੋ ਇਸ ਤਰ੍ਹਾਂ ਦੇ ਇਹਦੇ ਪੜਾਅ ਬ੍ਰੇਨ ਵਾਸ਼ਿੰਗ ਦੇ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।